ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰੀ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਝੰਡੇ ਬਲਵੰਡੇ ਵਾਲੀ ਪੁਲੀ ਦਾ ਜਿਹੜਾ ਸਰਦਾਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਜਿਹੜਾ ਆ ਉਦਘਾਟਨ ਕਰ ਦਿੱਤਾ ਗਿਆ। ਉੱਥੇ ਪਹੁੰਚੀਆਂ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਹਿਬ, ਬਹੁਤ ਲੰਬੇ ਸਮੇਂ ਤੋਂ ਮੰਗ ਸੀਗੀ ਪੁਲ ਚਾਲੂ ਹੋ ਜੇ, ਅੱਜ ਹਰੀ ਝੰਡੀ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਅੱਜ ਬਹੁਤ ਖੁਸ਼ੀ ਨਾਲ ਮੈਂ ਇਹ ਅੱਜ ਇੱਥੇ ਜਿਹੜਾ ਬਲਵੰਡੇ ਵਾਲਾ ਪੁਲ ਸੀਗਾ, ਅੱਜ ਇਹ ਜਿਹੜਾ ਵਾ ਆਮ ਟ੍ਰੈਫਿਕ ਲਈ ਜਿਹੜਾ ਵਾ ਚਾਲੂ ਕਰਾਇਆ ਗਿਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਪੁਲ ਦਾ ਕੰਮ ਹੋਇਆ ਵਾ। ਪਹਿਲੋਂ ਨਾਲੋਂ ਛੇ ਮੀਟਰ ਚੌੜਾ ਜਿਹੜਾ ਵਾ ਇਹ ਬਣਿਆ ਵਾ ਔਰ ਚਾਰ ਪੰਜ ਫੁੱਟ ਜਿਹੜਾ ਪਹਿਲੋਂ ਨਾਲੋਂ ਉੱਚਾ ਬਣਿਆ ਵਾ ਔਰ ਬਹੁਤ ਥੱਲੇ ਪੰਜਾਹ ਫੁੱਟ ਤੱਕ ਕੋਠੀਆਂ ਗਾਲ ਕੇ ਬੜੀ ਵਧੀਆ ਇਹਦੀ ਸਟਰੈਂਥ ਬਣਾ ਕੇ ਜਿਹੜਾ ਵਾ ਇਹਦਾ ਕੰਮ ਜਿਹੜਾ ਪੁਲ ਦਾ ਕੀਤਾ ਗਿਆ ਵਾ। ਸੋ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ ਵੀ, ਜਿਨ੍ਹਾਂ ਦੇ ਜਿਹੜਾ ਵਾ ਯਤਨਾਂ ਸਦਕਾ ਇਹ ਸਾਰੇ ਸਾਨੂੰ ਫੰਡਸ ਮੁਹੱਈਆ ਹੋਏ ਸੀਗੇ। ਔਰ ਬਾਕੀ ਵੀ ਜਿਹੜਾ ਕੰਮ ਰਹਿੰਦਾ ਵਾ, ਚਾਹੇ ਉਹ ਪੁਲ ਦੇ ਨਾਲ ਜਿਹੜੀਆਂ ਅਪਰੋਚ ਰੋਡ ਬਣਨੀਆਂ ਨੇ, ਪ੍ਰੋਪਰ ਮਿੱਟੀ ਪੈ ਕੇ ਤੇ ਸਾਈਡਾਂ ਤੇ ਰਿਟੇਨਿੰਗ ਵਾਲ ਬਣ ਕੇ ਵਧੀਆ ਅਪਰੋਚ ਰੋਡ ਬਣਾਵਾਂਗੇ ਔਰ ਜਿਹੜੀ ਡਰੇਨ ਲੰਘਦੀ ਆ ਉਹਦੀ ਵੀ ਸਫਾਈ ਜਿਹੜੀ ਆ ਉਹ ਪ੍ਰੋਪਰ, ਤੁਸੀਂ ਆਪ ਦੇਖ ਰਹੇ ਹੋ ਜੇਸੀਬੀ ਲੱਗੀ ਹੋਈ ਆ, ਇਹਦੀ ਪ੍ਰੋਪਰ ਸਫਾਈ ਜਿਹੜੀ ਆ ਉਹ ਕੀਤੀ ਜਾਏਗੀ ਤਾਂ ਕਿ ਨਿਰਵਿਘਨ ਜਿਹੜਾ ਕੰਮ ਆ ਉਹ ਇੱਥੇ ਚੱਲਦਾ ਰਹੇ।
ਸੇਖਵਾਂ ਸਾਹਿਬ, ਗੰਨੇ ਦਾ ਸੀਜ਼ਨ ਲਾਗੇ ਆ ਰਿਹਾ ਕਿ ਬੇਟ ਹਲਕੇ ਦੀਆਂ ਬਹੁਤ ਸੜਕਾਂ ਦਾ ਜਿਹੜਾ ਮੰਦਾ ਹਾਲ ਆ, ਲੋਕਾਂ ਵੱਲੋਂ ਜਿਹੜੀ ਆਵਾਜ਼ ਚੁੱਕੀ ਜਾ ਰਹੀ ਕਿ ਉਹਨਾਂ ਸੜਕਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰਿਪੇਅਰ ਕਰਾਇਆ ਜਾਵੇ ਜਾਂ ਉਹਨਾਂ ਨੂੰ ਨਵੀਆਂ ਬਣਵਾਈਆਂ ਜਾਣ।
ਬਹੁਤ ਤਾਂ ਮੈਂ ਕੱਲ ਵੀ ਡਿਕਲੇਅਰ ਕੀਤਾ ਕਿ ਚੌਵੀ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਹਨੂੰਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ ਔਰ ਇਹਦੇ ਤੋਂ ਪਹਿਲੋਂ ਇਕਵੰਜਾ ਕਰੋੜ ਰੁਪਇਆ ਜਿਹੜਾ ਵਾ ਸਾਡੀਆਂ ਜਿਹੜੀਆਂ ਬੇਟ ਦੀਆਂ ਸੜਕਾਂ ਸੀਗੀਆਂ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਕੀਤੀਆਂ ਜਾ ਰਹੀਆਂ, ਚਾਹੇ ਆ ਰਾਜੂ ਬੇਲੀ ਵਾਲੀ ਸੜਕ ਹੋਵੇ, ਮੁੱਲਾਂ ਵਾਲੀ ਸੜਕ ਹੋਵੇ, ਜਾਗੋਵਾਲ ਬੇਟ ਵਾਲੀ ਹੋਵੇ, ਫਿਰ ਸਾਰੀ ਧੁੱਸੀ ਦੀ ਜਿਹੜੀ ਆ ਰਿਪੇਅਰ ਹੋਈ ਆ। ਜਿਹੜਾ ਇਸ ਵਾਰਾਂ ਸਾਡਾ ਇਲਾਕਾ, ਇੱਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਕਿ ਸਾਡਾ ਇਲਾਕਾ ਬਚਿਆ, ਬਾਕੀ ਤੇਈ ਦੇ ਵਿੱਚ ਜਿਹੜਾ ਸਾਨੂੰ ਹੜ੍ਹਾਂ ਨੇ ਮਾਰ ਮਾਰੀ ਸੀ, ਉਹਦਾ ਆਪਾਂ ਹੋਮਵਰਕ ਪੂਰਾ ਕੀਤਾ ਔਰ ਸਤਾਈ ਕਿਲੋਮੀਟਰ ਜਿਹੜੀ ਧੁੱਸੀ ਦੀ ਸੜਕ ਸੀ, ਉਹਦੀ ਸਟਰੈਂਥਨਿੰਗ ਹੋਈ, ਉਹਦੀ ਰਿਪੇਅਰ ਹੋਈ, ਜਿਹਦੇ ਕਰਕੇ ਸਾਡੀ ਜਿਹੜੀ ਧੁੱਸੀ ਆ ਇੱਕ ਥਾਂ ਤੋਂ ਵੀ ਇਸ ਵਾਰ ਬ੍ਰੇਕ ਨਹੀਂ ਹੋਈ। ਔਰ ਜੇ ਥੋੜਾ ਬਹੁਤਾ ਕਿਤੋਂ ਪਾਣੀ ਸਿੰਮਣ ਲੱਗਾ ਤੇ ਉਸੇ ਮੌਕੇ ਅਸੀਂ ਮੌਕੇ ਤੇ ਮਿਨਿਸਟਰ ਸਾਹਿਬ ਨੂੰ ਮੈਂ ਲੈ ਕੇ ਆਂਦਾ, ਡਿਪਾਰਟਮੈਂਟ ਨੇ ਕੰਮ ਕੀਤਾ, ਸੰਗਤਾਂ ਦਾ ਵੀ ਸਹਿਯੋਗ ਰਿਹਾ ਔਰ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਅਸੀਂ ਵਧੀਆ ਢੰਗ ਨਾਲ ਆਪਣੇ ਇਲਾਕੇ ਨੂੰ ਜਿਹੜਾ ਵਾ ਉਹ ਬਚਾਉਣ 'ਚ ਕਾਮਯਾਬ ਹੋਏ ਆ। ਬਾਕੀ ਇੱਕ ਇੱਕ ਸੜਕ ਜਿਹੜੀ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਇੱਕ ਸੜਕ ਬੇਠ ਇਲਾਕੇ ਦੀ ਨਹੀਂ, ਪੂਰੇ ਕਾਦੀਆਂ ਹਲਕੇ ਦੀ ਜਿਹੜੀ ਆ ਉਹ ਅਗਲੇ ਛੇ ਮਹੀਨਿਆਂ ਦੇ ਵਿੱਚ ਰਿਪੇਅਰ ਹੋਏਗੀ। ਕੱਲੀ ਰਿਪੇਅਰ ਨਹੀਂ ਹੋਊਗੀ, ਸਗੋਂ ਉਹਨਾਂ ਸੜਕਾਂ ਨੂੰ ਅਸੀਂ ਚੌੜਿਆਂ ਕਰਾਂਗੇ। ਜਿੱਦਾਂ ਹੁਣ ਆ ਕਾਹਨੂੰਵਾਨ ਤੋਂ ਚੱਕ ਸ਼ਰੀਫ ਵਾਲੀ ਰੋਡ ਆ, ਉਹਦਾ ਕੰਮ ਵੀ ਜਿਹੜਾ ਬੜੀ ਜੰਗੀ ਪੱਧਰ ਤੇ ਚੱਲ ਰਿਹਾ, ਉਹ ਬਾਈ ਫੁੱਟ, ਚੌਵੀ ਫੁੱਟ, ਜਿੱਥੇ ਜਗ੍ਹਾ ਵੱਧ ਆ ਪੱਚੀ ਫੁੱਟ ਤੱਕ ਵੀ ਚੌੜੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਬੜਾ ਵਧੀਆ ਢੰਗ ਨਾਲ ਰੋਡ ਇਨਫਰਾਸਟ੍ਰਕਚਰ ਦਾ ਕੰਮ।
ਪੁਲ ਦਾ
ਕੱਲ ਵੀ ਮੈਂ ਪੰਜ ਕਰੋੜ ਰੁਪਏ ਦੇ ਜਿਹੜੇ ਆ ਰਿਪੇਅਰ ਦੇ ਸੜਕਾਂ ਦੇ ਨੀਂਹ ਪੱਥਰ ਰੱਖੇ ਸੀਗੇ ਔਰ ਗਾਂਹ ਵੀ ਆਉਣ ਵਾਲੇ ਦਿਨਾਂ 'ਚ ਇਹ ਨਿਰੰਤਰ ਕੰਮ ਜਿਹੜੇ ਰਿਪੇਅਰ ਦੇ ਜਾਰੀ ਰਹਿਣਗੇ।
ਧੁੱਸੀ ਦੇ ਕਿਨਾਰਿਆਂ ਤੇ ਜਿਹੜੇ ਕਮਾਦਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਾਂ ਝੋਨੇ ਦਾ ਵੀ ਨੁਕਸਾਨ ਹੋਇਆ, ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕੀ ਖਿਆਲ ਉਸ ਦੇ ਬਾਰੇ?
ਉਹਦੇ ਲਈ ਸੀਐਮ ਸਾਹਿਬ ਨੇ ਤੁਸੀਂ ਦੇਖਿਆ ਹੋਣਾ ਅਨਾਉਂਸ ਕਰ ਦਿੱਤਾ, ਰੋਜ਼ ਹੀ ਅਨਾਉਂਸਮੈਂਟ ਹੋ ਰਹੀਆਂ ਨੇ। ਕੱਲਾ ਅੱਗੇ ਤੇ ਕੱਲੇ ਪਟਵਾਰੀ ਆ ਜਿਹੜੇ ਉਹ ਜਿਹੜੇ ਆ ਉਹ ਕਰਦੇ ਅਸੈਸਮੈਂਟ ਲਾਉਂਦੇ ਸੀ, ਹੁਣ ਬਾਕੀ ਵੀ ਡਿਪਾਰਟਮੈਂਟ ਜਿਹੜੇ ਆ ਉਹਨਾਂ ਦੀਆਂ ਡਿਊਟੀਆਂ ਲੱਗ ਗਈਆਂ ਨੇ ਅਸੈਸਮੈਂਟ ਲਾਉਣ ਦੇ ਲਈ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਨੇ ਗਰਦੌਰੀਆਂ ਹੋ ਕੇ ਪ੍ਰੋਪਰ ਤੇ ਉਹਨਾਂ ਨੂੰ ਜਿਹੜੀ ਆ ਮੁਆਵਜ਼ਾ ਜਿਹੜਾ ਵਾ ਉਹ ਟਾਈਮਲੀ ਸਮੇਂ 'ਚ ਜਿਹੜਾ ਵਾ ਉਹ ਮਿਲ ਸਕੇ। ਔਰ ਉਹ ਵੀ ਸੀਐਮ ਸਾਹਿਬ ਨੇ ਟਾਈਮ ਬਾਉਂਡ ਕਰ ਦਿੱਤਾ ਵਾ ਕਿ ਜਿਹੜਾ ਮੁਆਵਜ਼ਾ ਵਾ ਉਹ ਟਾਈਮਲੀ ਜਿਹੜਾ ਵਾ ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ।
ਸੇਖਵਾਂ ਸਾਹਿਬ, ਇੱਕ ਨਾਨੋਵਾਲ ਖੁਰਦ ਦੇ ਨਜ਼ਦੀਕ ਇੱਕ ਪੁਲੀ ਪੈਂਦੀ ਹੈ ਬਲਰਾਜ ਚੇਅਰਮੈਨ ਦੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ, ਉਸ ਦੀਆਂ ਵੀ ਜਿਹੜੀਆਂ ਦੀਵਾਰਾਂ ਐਸੇ ਹੜ੍ਹ ਦੇ ਵਿੱਚ ਨੁਕਸਾਨੀਆਂ ਗਈਆਂ, ਪਾਣੀ ਦੇ ਨਾਲ ਜਿਹੜੀਆਂ ਡਿੱਗ ਗਈਆਂ ਬਿਲਕੁਲ ਹੀ, ਉਸ ਦੇ ਬਾਰੇ ਕੀ ਖਿਆਲ ਆਪਣਾ?
ਉਹਦਾ ਵੀ ਆਪਾਂ ਰਿਪੇਅਰ ਕਰਵਾ ਦਾਂਗੇ, ਮੇਰੇ ਹੁਣ ਹੀ ਨੋਟਿਸ 'ਚ ਆਇਆ। ਜਿਹੜਾ ਜਿਹੜਾ ਵੀ ਕੰਮ ਹੁੰਦਾ ਵਾ ਮੇਰੇ ਨੋਟਿਸ 'ਚ ਤੁਸੀਂ ਲਿਆਈ ਜਾਓ, ਇੱਕ ਇੱਕ ਕਰਕੇ ਆਪਾਂ ਜਿੰਨੇ ਵੀ ਕੰਮ ਹੋਣਗੇ ਉਹ ਵਧੀਆ ਢੰਗ ਨਾਲ ਸਾਰਾ ਰਿਪੇਅਰ ਜਿਹੜੀ ਉਹ ਕੀਤੀ ਜਾਊ।
ਧੰਨਵਾਦ। ਸਰਪੰਚ ਸਾਹਿਬ, ਬਹੁਤ ਵੱਡੀ ਮੰਗ ਸੀਗੀ ਇਲਾਕੇ ਦੀ, ਅੱਜ ਪੁਲ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਜਿਹੜੀ ਝੰਡੇ ਬਲਵੰਡੇ ਵਾਲੀ ਪੁਲੀ ਆ, ਬਹੁਤ ਤਗੜੀ ਮੰਗ ਸੀ ਜੋ ਤੇਈ ਵਿੱਚ ਬੈਠ ਗਈ ਸੀ। ਚਲੋ ਇਹ ਸਰਕਾਰ ਨੇ ਬੜੇ ਜਲਦੀ ਕਹਿ ਸਕਦੇ ਆ ਵੀ ਕਿ ਇਹ ਬੜਾ ਵੱਡਾ ਪ੍ਰੋਜੈਕਟ ਸੀਗਾ, ਬੜੀ ਜਲਦੀ ਤਿਆਰ ਕਰਵਾਇਆ, ਪਰ ਕੁਝ ਸੰਗਤਾਂ ਕਾਹਲੀਆਂ ਸੀ, ਪਰ ਇਹਦਾ ਟਾਈਮ ਹੁੰਦਾ ਵੀ ਕਿੰਨੇ ਚਿਰ 'ਚ ਲੈਂਟਰ ਪੱਕ ਸਕਦਾ ਵਾ, ਗੱਡੀਆਂ ਲੰਘਣੀਆਂ, ਉਹਦਾ ਜ਼ਿੰਮੇਵਾਰ ਕੌਣ ਆ। ਚਲੋ ਫਿਰ ਵੀ ਸਰਕਾਰ ਨੇ ਅੱਜ ਹਰੀ ਝੰਡੀ ਦੇ ਦਿੱਤੀ ਆ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਹਲਕੇ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਆਮ ਆਦਮੀ ਪਾਰਟੀ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਅੱਜ ਸਾਡੇ ਪੁਲ ਨੂੰ ਚਾਲੂ ਕੀਤਾ, ਚੱਕ ਸ਼ਰੀਫ ਨੂੰ ਭੈਣੀ ਮੀਆਂ ਖਾਂ ਨਾਲ ਜੋੜਿਆ। ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਵੀ ਬਹੁਤ ਵਧੀਆ ਕੰਮ ਆ ਜਿਹੜਾ ਇਹ ਚਾਲੂ ਕਰਵਾਇਆ ਜੀ।
ਨਹੀਂ, ਇੱਥੇ ਭਾਜੀ ਇੱਕ ਪੈਪ ਪਾਉਣਾ ਪੈਣਾ ਵਾ, ਹੋ ਸਕੇ ਤੇ ਇੱਥੇ।